Gracias. ਮੈਨੇ ਗਿਆ ਸਾਧ ਪਾਤਰੀ ਕਾਹੀ ਕੰਮ ਤੇ ਗਿਆ ਸੀ ਮੈਂ ਜੀ ਹਾਂਜੀ ਤਾਂ ਘਰੇ ਕੋਈ ਨਹੀਂ ਸੀ ਜੀ ਇਹ ਅਸੀਂ ਦਾ ਘਰ ਦੇ ਵੀ ਕੰਮ ਤੇ ਮੈਂ ਵੀ ਕੰਮ ਤੇ ਹੀ ਆ ਜੀ ਕਾਲੀ ਖਤਾਂ ਲੱਗ ਗਈ ਆ ਜੀ ਸਾਧ ਪਾਤਰੀ ਜੀ ਗੰਦ ਪੰਨ ਕਰ ਕੋਈ ਸੀ ਕਿੰਨਾ ਕ ਸਾਮਾਨ ਸੀ ਘਰ ਦੇ ਵਿੱਚ ਸਾਮਾਨ ਕਾਫੀ ਪੈਸੇ ਸਾਮਾਨ ਸਾਡੇ ਲੂਸ ਗਿਆ ਜੀ ਸਾਡਾ ਜੀ ਜੋ ਦਾਣਾ ਪੱਕਾ ਇਸ ਸਾਡਾ ਪੈਸੇ ਸਾਡੇ ਪੈਸੇ ਦਾ ਵੀ ਲੂਸ ਕਰ ਲੂਸ ਗਿਆ ਸਾਡੇ ਹੋਰ ਕੀ ਕੀ ਸਾਮਾਨ ਸੀ ਜਿਹੜਾ ਹਾਂਜੀ ਸਾਰਾ ਜਿਹੜਾ ਜੂਤਾ ਸਾਰਾ ਸਮਾਨ ਸਾਰਾ ਬੈੱਡ ਸਾਰਾ ਲੋਏਗਾ ਲਬਾਰੀ ਤੇਜੀ ਵੀ ਸਾਡੀ ਲੂਸੀ ਸਾਡੀ ਜੀ ਬਾਕਸ ਬੈੱਡ ਸਾਡੇ ਸਾਰੇ ਸੀ ਸਾਰੇ ਲੂਸ ਗਿਆ ਸਾਡੇ ਦੀ ਜੋ ਕੱਪੜਾ ਲਈ ਸਾਰੇ ਲੂਸ ਲੂਸ ਗਿਆ ਸਾਡਾ ਸਾਰਾ ਜੀ ਕਲਕਤਾ ਨੇ ਜੀ ਸਾਰਾ ਢਾਈ ਨੂੰ ਕੁਝ ਕਹ ਲੈ ਜੀ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਹਾਂਜੀ ਕੀ ਮੰਗ ਕਰਦੇ ਸਾਡੀ ਮਦਦ ਕਰੋ ਪੂਰੇ ਸਾਡੇ ਗਰੀਬ ਬੰਦੇ ਆ ਜਾਂਦੀ ਸੀ ਹਾਂਜੀ ਜੰਨੀ ਮਦਦ ਕੋਈ ਕਰਨਾ ਹੈ ਗਰੀਬ ਨੂੰ ਫਾਟ ਜੋੜ ਕੇ ਕਿੰਨਾ ਕਹਿੰਦੇ ਆ ਸੀ। ਹਾਂਜੀ ਸਰਪੰਚ ਸਾਹਿਬ ਕੀ ਘਟਨਾ ਵਾਪਰੀ ਇਹ ਜਿਹੜੀ ਅੱਗ ਲੱਗੀ ਕਿਵੇਂ? ਇਹ ਜੀ ਅੱਧਾ ਘੰਟਾ ਕਰੀਬ ਪਹਿਲਾਂ ਹੁਣੇ ਮੈਨੂੰ ਇਸੇ ਪਰਿਵਾਰ ਦੇ ਇੱਕ ਮੈਂਬਰ ਨੇ ਫੋਨ ਤੇ ਕਹਰ ਦਿੱਤੀ ਸੀ ਵੀ ਸਖਦੇਵ ਪੁੱਤ ਚੰਦਰ ਰਾਮ ਦੇ ਘਰ ਨੂੰ ਨਾ ਅੱਗ ਲੱਗੀ ਆ। ਪਰ ਇਹ ਦੋਨੇ ਜੀ ਮੌਕੇ ਤੇ ਘਰੇ ਨਹੀਂ ਆਦੇ ਕੰਮਦੰਦੇ ਤੇ ਗਏ ਪਏ ਸੀਗੇ। ਪਿੱਛੋਂ ਪਤਾ ਲੱਗਾ ਕਿ ਸਰਕਟ ਸ਼ਾਰਟ ਹੋਇਆ ਬਿਜਲੀ ਦਾ ਉਹਦੇ ਨਾਲ ਅੰਦਰ ਅੱਗ ਲੱਗੀ ਸਾਰੀ। ਤੇ ਅੱਗ ਲੱਗਣ ਦੇ ਨਾਲ ਜਿੰਨਾ ਵੀ ਘਰ ਦਾ ਘਰੇਲੂ ਸਮਾਨ ਸੀਗਾ ਟੀਵੀ, ਫਰਿੱਜ, ਬੈੱਡ, ਕਣਕ ਉਹ ਜੋ ਵੀ ਖਾਣ ਪੀਣ ਦਾ ਸਮਾਨ ਸੀ, ਲੀੜਾ ਕਪੜਾ ਸਾਰਾ ਇਹਨਾਂ ਦਾ ਕੀਮਤੀ ਸਮਾਨ ਜਿਹੜਾ ਉਹ ਸੜ ਗਿਆ ਜੀ ਮੌਕੇ ਤੇ ਆ ਕੇ ਦੇਖਿਆ ਤੇ ਪਿੰਡ ਦੇ ਵਸਨੀਕਾਂ ਨੇ ਆ ਕੇ ਅੱਗ ਬੁਝਾਈ ਆ ਤੇ ਬੜੇ ਔਖੇ ਹੋ ਕੇ ਅੱਗ ਨੂੰ ਕੰਟਰੋਲ ਕੀਤਾ ਗਿਆ ਸਿਲੰਡਰ ਵੀ ਅੰਦਰ ਪਿਆ ਸੀ ਪਰ ਦੁਰਘਟਨਾ ਹੋਣ ਤੋਂ ਬਚਾਅ ਹੋ ਗਿਆ ਇਸ ਕਰਕੇ ਬੜੀ ਨੁਕਸਾਨ ਹੋਇਆ ਇਸ ਪਰਿਵਾਰ ਦਾ ਤੇ ਪਰਿਵਾਰ ਪਹਿਲਾਂ ਹੀ ਬਹੁਤ ਗਰੀਬ ਆ ਇਹ ਜੀ ਤੇ ਇਸ ਕਰਕੇ ਅਸੀਂ ਤਾਂ ਮਦਦ ਦੀ ਕਰਕੇ ਸਾਰੇ ਇਹਦੇ ਨਾਲ ਖੜੇ ਹੋਏ ਪਏ ਆ ਜੀ ਤੇ ਅਸੀਂ ਸਰਕਾਰ ਪਾਸੋਂ ਵੀ ਇਹ ਮੰਗ ਕਰਦੇ ਆ ਕਿ ਬਹੁਤ ਗਰੀਬ ਪਰਿਵਾਰ ਆ ਇਹਦਾ ਵਿਚਾਰੇ ਦਾ ਕੋਠਾ ਮਠਰਾ ਜਿਹੜਾ ਵਾ ਉਹ ਬਣਾ ਕੇ ਦਿੱਤਾ ਜਾਵੇ ਕਿਸੇ ਨਾ ਕਿਸੇ ਤਰ੍ਹਾਂ ਜੋ ਵੀ ਪਰਿਵਾਰ ਦੀ ਮਦਦ ਕੀਤੀ ਜਾ ਸਕਦੀ ਆ ਉਹ ਕੀਤੀ ਜਾਵੇ ਜੀ ਪਰਿਵਾਰ ਮਿਹਨਤ ਮਜ਼ਦੂਰੀ ਕਰਦਾ ਜੀ ਬਿਲਕੁਲ ਜੀ ਦਿਹਾੜੀ ਦਾਪਾ ਕਰਕੇ ਆਪ ਦਾ ਗੁਜ਼ਾਰਾ ਕਰਦੇ ਆ ਵਿਚਾਰੇ ਪਰ ਨਿੱਕੇ ਨਿੱਕੇ ਬੱਚੇ ਆ ਦੋਨੋਂ ਜੀ ਆ ਜਿਹੜਾ ਸੁਖਦੇਵ ਆ ਉਹ ਬੱਕਰੀ ਦਿਹਾੜੀ ਕਰਨ ਜਾਂਦਾ ਜਿਹੜੀ ਉਹਦੀ ਵਾਈਫ ਆ ਉਹ ਘਰਾਂ ਦੇ ਵਿੱਚ ਕੰਮ ਕਰਦੀ ਆ ਸਾਰਿਆਂ ਘਰਾਂ ਦਾ ਪੰਜਾ ਸਤਾਂ ਘਰਾਂ ਦਾ ਕੰਮ ਕਰਕੇ ਆਪ ਦਾ ਗੁਜ਼ਾਰਾ ਕਰਦੇ ਆ ਇਹ ਜੀ ਬਹੁਤ ਗਰੀਬ ਪਰਿਵਾਰ ਆ ਕਿੰਨਾ ਕਸਮਾਨ ਸੀ ਘਰ ਦਾ ਜਿਹੜਾ ਸਾਰਾ ਸਾਰੇ ਸੜ ਗਿਆ ਜਾਂ ਬਚਿਆ ਕੁਝ ਨਹੀਂ ਜੀ ਕੁਝ ਨਹੀਂ ਬਚਿਆ ਸਿਰਫ ਲੋਹੇ ਦਾ ਸਮਾਨ ਜਿਹੜਾ ਉਹ ਵੀ ਮਤਲਬ ਮੜਾ ਮੋਟਾ ਬਚਾ ਹੋਇਆ ਤੇ ਬਾਕੀ ਉਹ ਤਾਂ ਜਿਹੜਾ ਘਰੇਲੂ ਸਮਾਨ ਵਰਤੋਂ ਵਾਲਾ ਜੁੰਨਾ ਸੀ ਸਾਰਾ ਇੱਕ ਵੱਡੋ ਸੜ ਗਿਆ ਕੁਝ ਨਹੀਂ ਬਚਿਆ ਕੀ ਮੰਗ ਕਰਦੇ ਪ੍ਰਸ਼ਾਸਨ ਸਰਕਾਰ ਤੋਂ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਜੀ ਕਿ ਹੁੱਕ ਤਾਂ ਹੁਣ ਮਕਾਨ ਦਾ ਬੱਲਾ ਬਾਲੇ ਵਾਲੀਆਂ ਛੱਤਾ ਹੀ ਉਹ ਵੀ ਸਾਰੀ ਸੜ ਗਈ ਆ ਜੀ ਵਿਚਾਰੇ ਦਾ ਮਕਾਨ ਜਿਹੜਾ ਉਹ ਬਣਵਾ ਕੇ ਦਿੱਤਾ ਜਾਵੇ ਗਰੀਬ ਪਰਿਵਾਰ ਆ ਬਾਕੀ ਇਹਨੂੰ ਰਹਿਣ ਸਹਿਣ ਨੂੰ ਕੋਈ ਨਾ ਕੋਲ ਜਿੰਨੇ ਦਿਨ ਇਹਦਾ ਹੱਲੇ ਨਹੀਂ ਹੱਲ ਹੁੰਦਾ ਉਹਨੇ ਦਿਨ ਕੋਈ ਨਾ ਕੁਛ ਹਲ ਕੀਤਾ ਜਾਵੇ ਰਹਿਣ ਸਹਿਣ ਲਈ ਵੀ ਕੋਈ ਨਾ ਕੋਈ ਦਿੱਤਾ ਨਿੱਕੇ ਨਿੱਕੇ ਬੱਚੇ ਆ ਫਿਰ ਖਾਣ ਪੀਣ ਵਾਸਤੇ ਕੁਝ ਨਹੀਂ ਕਰਦੇ ਵਿੱਚ ਰਿਆ ਸਾਰਾ ਸੜ ਗਿਆ ਜੋ ਕੁਝ ਹੈਗਾ ਸੀ ਜੀ ਲੀੜਾ ਕਪੜਾ ਵੀ ਸਾਰਾ ਸੜ ਗਿਆ ਕੋਈ ਉੱਪਰ ਲੈਣ ਨੂੰ ਸਿਆਲ ਦੇ ਦਨੇ ਆ ਉੱਪਰ ਲੈਣ ਵਾਸਤੇ ਵੀ ਕੁਝ ਨਹੀਂ ਬਚਾ ਨਾ ਦੇਦਾ ਜੋਰ ਜਾਈ ਦਿੱਤਾ ਇਹ ਸਭ ਕੁਝ ਸੜ ਗਿਆ ਜੀ